ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਠੀਕ ਠਾਕ ਹੋ ਵੀਰੇ? ਘਰ ਪਰਿਵਾਰ, ਬਾਲ ਬੱਚੇ ਸਭ ਰਾਜੀ ਖੁਸ਼ੀ ਆ? ਜਾਨਵਰ ਪੰਛੀ ਠੀਕ ਠਾਕ ਆ ਤੁਹਾਡੇ? ਤੇ ਅੱਜ ਨਾ ਆਪਾਂ ਇੱਕ ਵੀਡੀਓ ਬਣਾਉਂਦੇ ਆ, ਤੁਹਾਨੂੰ ਦੱਸਦੇ ਆ। ਗੱਲ ਕਈਆਂ ਦਿਨਾਂ ਦੀ ਚੱਲਦੀ ਸੀ ਵੀ ਜੋੜੇ ਲਾਉਣ ਦਾ ਤਰੀਕਾ ਹਨਾ, ਵੀ ਕੀ ਦੇਖ ਕੇ ਜੋੜੇ ਲਾਉਣੇ ਚਾਹੀਦੇ ਆ। ਸਹੀ ਤਰੀਕਾ ਜੋੜੇ ਲਾਉਣ ਦਾ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਨੂੰ ਮਤਲਬ ਪਤਾ ਹੋਣਾ ਚਾਹੀਦਾ ਬਈ ਆਪਾਂ ਬੱਚੇ ਕਿਹੋ ਜਿਹੇ ਕਢਾਉਣੇ ਆ, ਉੱਚੇ ਉੱਡਣ ਵਾਲੇ ਕਢਾਉਣੇ ਆ ਜਾਂ ਨੀਵੇਂ ਉੱਡਣ ਵਾਲੇ ਕਢਾਉਣੇ ਆ, ਬਈ ਕਿਹੋ ਜਿਹੇ ਕਢਾਉਣੇ ਜਾਂ ਅਧਿਕਾਰੇ ਉੱਡਣ ਵਾਲੇ ਕਢਾਉਣੇ ਆ। ਠੀਕ ਆ ਜੀ। ਇਹ ਤਾਂ ਫਿਰ ਬਹੁਤ ਵਧੀਆ ਗੱਲ ਆ ਵੀਰੇ, ਤਾਂ ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਆਪਣੇ ਕਬੂਤਰ ਕਿਹੜੀ ਕਬੂਤਰੀ ਨਾਲ ਕਿਹੜੇ ਕਬੂਤਰ ਦਾ ਤਾਅ ਬਹਿੰਦਾ, ਤਾਂ ਉਸ ਤਰੀਕੇ ਨਾਲ ਉਹ ਬੱਚੇ ਲਾਏ ਜਾ ਸਕਦੇ। ਬਾਕੀ ਕਬੂਤਰ ਦੇ ਵਿੱਚ ਜਾਂ ਕਬੂਤਰੀ 'ਚ ਕੀ ਕੁਆਲਿਟੀਆਂ ਹੋਣੀਆਂ ਚਾਹੀਦੀਆਂ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਉਹ ਪਤਾ ਹੋਣਾ ਚਾਹੀਦਾ, ਉਹ ਕਬੂਤਰ ਜਾਂ ਕਬੂਤਰੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਉੱਡਿਆ ਹੋਣਾ ਚਾਹੀਦਾ, ਤੇਰਾਂ ਤੋਂ ਚੌਦਾਂ ਘੰਟੇ ਕਬੂਤਰ ਉੱਡਿਆ ਹੋਵੇ। ਅਤੇ ਕਬੂਤਰੀ ਦੀ ਤੁਸੀਂ ਵੀ ਦੇਖੀ ਆ, ਮਤਲਬ ਉੱਡਦੀ ਹੋਈ ਕਬੂਤਰੀ ਵੀ ਦੇਖੀ ਹੋਈ ਆ, ਬਾਰਾਂ ਤੇਰਾਂ ਘੰਟੇ ਕਬੂਤਰੀ ਵੀ ਉੱਡੀ ਹੋਈ ਆ, ਤਾਂ ਤੁਸੀਂ ਉਹ ਕੀ ਆ ਜੋੜਾ ਮਿਲਾ ਸਕਦੇ ਆ ਬਾਈ। ਠੀਕ ਆ। ਤਾਂ ਤੁਹਾਨੂੰ ਪਤਾ ਵੀ ਇਹ ਮਤਲਬ ਆਪਣੇ ਕੋਲ ਉੱਡੇ ਹੋਏ ਆ, ਰਿਜ਼ਲਟ ਇਹਨਾਂ ਦਾ ਪੂਰਾ ਵਧੀਆ ਹੈ ਅਤੇ ਉਹਨਾਂ ਦੇ ਬਈ ਬੱਚੇ ਉੱਡਣਗੇ ਹੀ ਉੱਡਣਗੇ। ਠੀਕ ਆ ਜੀ। ਇਹ ਤਾਂ ਹੋ ਗਈ ਗੱਲ। ਬਾਕੀ ਜੋ ਆਪਾਂ ਖੰਭਾਂ 'ਚ ਦੇਖਣਾ ਹੁੰਦਾ, ਖੰਭਾਂ 'ਚ ਕੀ ਦੇਖਣਾ ਹੈ ਨਾ, ਅੱਖਾਂ ਦਾ ਤਾਲਮੇਲ ਕੀ ਆ। ਹੋਰ ਬਾਈ ਕਈ ਵਾਰ ਆਪਾਂ ਮਤਲਬ ਚਿੱਟੀਆਂ ਅੱਖਾਂ ਨਾਲ ਚਿੱਟੀਆਂ ਵਾਲੇ ਕਬੂਤਰ ਨੂੰ ਚਿੱਟੀਆਂ ਵਾਲੀ ਨਾਲ ਕਬੂਤਰੀ ਨਾਲ ਮਿਲਾ ਦਿੰਦੇ ਹਾਂ, ਕਈ ਵਾਰੀ ਖੱਟੀਆਂ ਵਾਲੇ ਕਬੂਤਰ ਨਾਲ ਖੱਟੀਆਂ ਵਾਲੀ ਕਬੂਤਰੀ ਮਿਲਾ ਦਿੰਦੇ ਹਾਂ। ਆਪਾਂ ਨੂੰ ਐਂ ਹੁੰਦਾ ਵੀ ਆਪਾਂ ਚੱਲ ਵੀ ਮਤਲਬ ਵੀ ਵਧੀਆ ਉੱਡਣਗੇ ਜੋੜੇ ਬੱਚੇ, ਪਰ ਉਹ ਬਈ ਬੱਚੇ ਮੱਠੇ ਹੋ ਜਾਂਦੇ ਆ ਤੁਹਾਡੇ। ਠੀਕ ਆ। ਉਹ ਅੱਖਾਂ ਕੋਈ ਜ਼ਿਆਦਾ ਮੈਟਰ ਨਹੀਂ ਕਰਦੀਆਂ ਹੁੰਦੀਆਂ। ਜੇ ਤੁਸੀਂ ਮੰਨ ਲਓ ਆਹ ਦੇਖੋ ਹੁਣ ਸਾਹਮਣੇ ਕਬੂਤਰੀ ਬੈਠੀ ਆ ਚਿੱਟੀਆਂ ਅੱਖਾਂ ਦੀ, ਲਾਲ ਸਿਰੀ ਹੈ ਨਾ, ਜੌਂ ਸਿਰੀ ਕਬੂਤਰੀ ਆ। ਇਹਦਾ ਮੈਨੂੰ ਰਿਜ਼ਲਟ ਪਤਾ ਹੈ ਵੀ ਇਹ ਕਿਵੇਂ ਉੱਡੀ ਆ, ਇਹਦੇ ਭੈਣ ਭਰਾ ਕਿਵੇਂ ਉੱਡਿਆ ਜਾਂ ਹੈ ਨਾ ਇਹ ਪੱਠੀ ਆ। ਅਤੇ ਇਹਨੂੰ ਆਪਾਂ ਮੰਨ ਕੇ ਚੱਲੋ ਵੀ ਆਹ ਆਹ ਸ਼ਾਹ ਅੱਖਾਂ ਕਬੂਤਰ ਬੈਠਾ ਇੱਧਰ, ਸ਼ਾਹ ਅੱਖੇ ਕਬੂਤਰ ਨਾਲ ਜੋੜਾ ਲਾਉਣਾ ਬਾਈ ਇਹਦਾ। ਤੁਸੀਂ ਨਾ ਅੱਖਾਂ ਕਰਾਸ ਕਰਕੇ ਜੋੜਾ ਲਾਉਣਾ, ਮਤਲਬ ਅੱਖਾਂ ਬਦਲੀ ਕਰਕੇ ਸ਼ਾਹ ਅੱਖੇ ਕਬੂਤਰ ਨਾਲ ਜੋੜਾ ਲਾ ਦੇਣਾ ਇਹਦਾ। ਅਤੇ ਇਹਦੇ ਨਾਲ ਕੀ ਆ, ਮਤਲਬ ਕਬੂਤਰ ਤੁਹਾਡੇ ਕੀ ਆ ਬੱਚੇ ਨਾ ਜਿਹੜੇ ਉਹ ਜਾਂ ਤਾਂ ਬਰੜੇ ਕੱਢਣਗੇ, ਜਿਵੇਂ ਟੀਰੇ ਕੱਢਣਗੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਣੇ ਕੋਲ ਬਰੜਾ ਹੈ ਨਹੀਂ, ਟੀਰਾ ਹੈ ਨਹੀਂ, ਉਵੇਂ ਕੱਢਣਗੇ ਬੱਚੇ ਬਾਈ। ਜੇ ਆਪਾਂ ਚਿੱਟੀਆਂ ਨਾਲ ਚਿੱਟੀਆਂ ਦਾ ਕਬੂਤਰ ਲਾ ਤਾ, ਖੱਟੀਆਂ ਨਾਲ ਖੱਟੀਆਂ ਦਾ ਲਾ ਤਾ, ਉਹ ਖੱਟੀਆਂ ਦੇ ਕੱਢ ਜਾਣਗੇ, ਜਾਂ ਇੱਕ ਬੱਚਾ ਚਿੱਟੀਆਂ ਦਾ ਇੱਕ ਖੱਟੀਆਂ ਦਾ ਐਂ ਕੱਢ ਜਾਣਗੇ, ਹੈ ਨਾ। ਅਤੇ ਇਹ ਤੁਸੀਂ ਕਾਲੀਆਂ ਦਾ ਲਾਓ ਕਬੂਤਰ ਲਾਓ, ਜੇ ਕਬੂਤਰੀ ਚਿੱਟੀਆਂ ਦੀ, ਜੇ ਕਬੂਤਰੀ ਕਾਲੀਆਂ ਦਾ ਕਬੂਤਰ ਚਿੱਟੀਆਂ ਦਾ ਲਾ ਦਿਓ, ਜਿਵੇਂ ਦੇ ਤੁਸੀਂ ਮਤਲਬ ਬੱਚੇ ਲੈਣੇ ਆ, ਉਵੇਂ ਦੇ ਤੁਹਾਨੂੰ ਫਿਰ ਬੱਚੇ ਆ ਜਾਣਗੇ। ਬਾਕੀ ਜਿਹੜਾ ਜੋੜਾ ਨੂੰ, ਜਿਵੇਂ ਹੁਣ ਆਹ ਕਬੂਤਰੀ ਆ, ਆਹ ਫਿਰਦੀ ਤੁਹਾਡੇ ਸਾਹਮਣੇ, ਇਹ ਕਬੂਤਰੀ ਦੀਆਂ ਜਿਹੜੀਆਂ ਕੰਨੀਆਂ ਕੰਨੀਆਂ ਨਾ ਇਹਦੀਆਂ, ਮੰਨ ਲਓ ਆਹ ਕੰਨੀਆਂ ਜਿਹੜੀਆਂ ਆਹ ਆਹ ਦੀਂਹਦੀਆਂ ਨਾ ਕੰਨੀਆਂ, ਇਹ ਮਤਲਬ ਗੋਲ ਹੋਣੀਆਂ ਚਾਹੀਦੀਆਂ ਉੱਤੋਂ। ਪੂਛ ਇਹਦੀ ਬੰਦ ਆ ਕਬੂਤਰੀ ਦੀ ਅਤੇ ਕੰਨੀਆਂ ਗੋਲ ਆ ਇਹਦੀਆਂ, ਠੀਕ ਆ ਜੀ। ਇਵੇਂ ਹੀ ਕਬੂਤਰ ਦੀਆਂ, ਆਹ ਦੇਖੋ, ਆਹ ਕਬੂਤਰ ਬੈਠਾ, ਆਹ ਦੇਖੋ ਇਹਦੀਆਂ ਕੰਨੀਆਂ ਦੇਖੋ, ਕੰਨੀਆਂ ਜਿਹੜੇ ਉੱਤੋਂ ਕਿਨਾਰੇ ਆ ਨਾ ਸਿਰੇ ਤੋਂ, ਇਹ ਗੋਲ ਆ ਇਹਦੇ, ਠੀਕ ਆ। ਇੱਕ ਹੁੰਦੇ ਆ ਤਿੱਖੇ ਕਰਦ ਵਰਗੇ, ਮਤਲਬ ਉਵੇਂ ਨਹੀਂ ਹੈਗੇ ਇਹ, ਇਹ ਗੋਲ ਆ ਇਹਦੇ ਬਾਈ, ਠੀਕ ਆ। ਜਿਵੇਂ ਆਹ ਕਬੂਤਰੀ ਬੈਠੀ ਆ ਇੱਕ ਆਹ, ਇਹ ਇਹਦੇ ਹੈਗੇ ਆ ਤਿੱਖੇ ਫਰ। ਤੁਸੀਂ ਗੋਲ ਫਰਾਂ ਵਾਲੇ ਨਾਲ ਗੋਲ ਫਰਾਂ ਵਾਲੇ ਕਬੂਤਰੀ ਲਾ ਦੇਣੀ ਆ ਅਤੇ ਬਾਈ ਮਤਲਬ ਹੀ ਨਹੀਂ ਤੁਹਾਡੇ ਬੱਚੇ ਉੱਚੇ ਜਾਣ ਜਾਂ ਨੀਵੇਂ ਜਾਣ, ਅਧਿਕਾਰੇ ਉੱਡਣਗੇ ਬੱਚੇ ਤੁਹਾਡੇ। ਜਿਵੇਂ ਆਹ ਗੋਲ ਫਰਾਂ, ਇਹਦੀਆਂ ਕੰਨੀਆਂ ਗੋਲ ਆ ਅਤੇ ਇਹਦੀਆਂ ਗੋਲ ਆ ਨਾ ਉੱਤੋਂ, ਤਿੰਨ ਤਿੰਨ ਕੰਨੀਆਂ, ਸੱਤਵੀਂ, ਅੱਠ ਅੱਠਵੀਂ, ਨੌਵੀਂ ਅਤੇ ਦਸਵੀਂ, ਤਿੰਨ ਕੰਨੀਆਂ ਕਬੂਤਰੀ ਦੀਆਂ, ਤਿੰਨ ਕੰਨੀਆਂ ਕਬੂਤਰ ਦੇ ਉੱਤੇ ਦੇਖ ਲੈਣੀਆਂ, ਤਿੱਖੀਆਂ ਨਹੀਂ ਹੋਣੀਆਂ ਚਾਹੀਦੀਆਂ, ਗੋਲ ਹੋਣੀਆਂ ਚਾਹੀਦੀਆਂ, ਠੀਕ ਆ ਜੀ। ਉਹ ਤੁਸੀਂ ਦੇਖ ਲੈਣਾ। ਬਾਕੀ ਇਹਨਾਂ ਦੇ ਬਗਲਾਂ ਦੇ ਖੰਭ, ਜਿਹੜੇ ਬਗਲਾਂ ਦੇ ਖੰਭ ਹੁੰਦੇ ਆ, ਮੈਂ ਤੁਹਾਨੂੰ ਦਿਖਾਉਣਾ, ਪਰ ਮੈਂ ਹੈ ਇਕੱਲਾ, ਹੁਣ ਔਖਾ ਇੱਥੇ ਵੀਡੀਓ ਬਣਾਉਣਾ। ਇਹ ਆਹ ਦੇਖੋ, ਮੈਟਰ ਨਾ ਜ਼ਿਆਦਾ ਆਹ ਕਰਦੇ ਹੁੰਦੇ ਆ, ਆਹ ਜਿਹੜੇ ਫੰਗ, ਆਹ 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 ਬਗਲਾਂ ਵਾਲੇ ਫੰਗ, ਕਿਉਂਕਿ ਇਹਨਾਂ ਨਾਲ ਉੱਡਣਾ ਹੁੰਦਾ ਬਾਈ। ਫਿਰ ਇਹ ਮਤਲਬ ਆਹ ਦੇਖੋ, ਫਰ ਇਹਦੇ ਇਹੋ ਜਿਹੇ ਹੋਣੇ ਚਾਹੀਦੇ ਐ, ਮਤਲਬ ਬਿਰਲ ਨਹੀਂ ਹੋਣੀ ਚਾਹੀਦੀ ਵਿੱਚ। ਉਹ ਦਸਵੀਂ ਕੰਨੀ ਚੜਾਉਂਦੀ ਆ ਕਬੂਤਰੀ ਇਹ, ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਆਹ ਦੇਖੋ, ਇਹ ਆਹ ਦੇ ਹੈ ਦਿਖਦੇ ਨਾ ਫਰ ਐਂ, ਮਤਲਬ ਐਂ ਫਰ ਹੋਣੇ ਚਾਹੀਦੇ ਇਹਨਾਂ ਦੇ, ਫਰਾਂ ਦੇ ਵਿੱਚ ਕੋਈ ਵਿਰਲ ਨਹੀਂ ਹੋਣੀ ਚਾਹੀਦੀ। ਇਹ ਬਾਈ ਇਹ ਭਰ ਭਰ ਸਿੱਟਦੇ ਆ ਕਬੂਤਰ ਹਵਾ ਨੂੰ ਥੱਲੇ। ਅਤੇ ਉਸ ਤੋਂ ਬਾਅਦ ਕੀ ਆ, ਜੇ ਮੰਨ ਲਓ ਤੁਹਾਡੇ ਕੋਲ ਕੋਈ ਹਜ਼ਾਰ ਵਾਲਾ ਕਬੂਤਰ ਆ, ਹਜ਼ਾਰ ਵਾਲਾ ਕਬੂਤਰ ਆ ਹੈ ਨਾ, ਜੇ ਹਜ਼ਾਰ ਵਾਲਾ ਪਿਓਰ ਆ, ਤੁਹਾਨੂੰ ਕਿਸੇ ਨੇ ਕਹਿ ਕੇ ਦਿੱਤਾ ਜਾਂ ਤੁਹਾਨੂੰ ਪਤਾ ਉਹਦੀ ਬੈਕਗਰਾਊਂਡ ਹਿਸਟਰੀ ਪਤਾ, ਅਤੇ ਬਾਈ ਜੇ ਉਹ ਕਿਤੇ ਕਾਲੀਆਂ ਅੱਖਾਂ ਦਾ ਬੱਚਾ ਕੱਢ ਗਏ ਤਾਂ ਬੱਚਾ ਬਾਈ ਉਹ ਗਵਾਉਣ ਵਾਲਾ ਨਹੀਂ, ਅਸਲ ਸਿਰਾ ਹੀ ਕਰਾਉਂਦਾ, ਐਂਡ ਹੀ ਕਰਾਊਗਾ ਉਹ ਕਾਲੀਆਂ ਅੱਖਾਂ ਦਾ ਜੇ ਬੱਚਾ ਕੱਢ ਗਏ ਜੇ ਕਿਤੇ ਹਜ਼ਾਰ ਵਾਲੇ ਕਬੂਤਰ, ਅਤੇ ਬਾਈ ਉਹ ਬਾਜੀ ਨਹੀਂ ਕਿਸੇ ਨੂੰ ਦਿੰਦਾ ਫਿਰ ਬੱਚਾ, ਬਹੁਤ ਉੱਡਦਾ ਬਾਈ ਉਹ ਬੱਚੇ ਫਿਰ, ਠੀਕ ਹੈ ਜੀ। ਅਤੇ ਇੱਕ ਇਹਨਾਂ ਦੇ ਮੈਟਰ ਕਰਦੀ ਆ ਜੋੜ ਜੋੜਾ ਲਾਉਣ ਦੇ ਵਿੱਚ, ਆਹ ਇੱਥੇ ਨਾ ਇੱਥੇ ਹੱਡੀ ਆਹ ਤਾਂ ਹੁੰਦੀ ਆ, ਮੰਨ ਲਓ ਆਹ ਜਿਵੇਂ ਹੱਡੀ ਆ ਇਹਦੀ, ਆਹ ਇੱਥੇ ਆਹ ਆਹ ਹੱਡੀ ਆ ਜਿਹੜੀ ਥੱਲੇ ਸਿੱਪ ਜਿਹਨੂੰ ਕਹਿੰਦੇ ਆ, ਉਦੋਂ ਗਾਹਾਂ ਬੈਠ ਵਾਲਾ ਥਾਂ ਇਹਦਾ, ਉਦੋਂ ਗਾਹਾਂ ਨਾ ਇੱਥੇ ਜੋੜ ਆ ਜਾਂਦਾ ਇਹਨਾਂ ਦੇ, ਇੱਥੇ ਆਹ ਬੈਠ ਵਾਲੇ ਥਾਂ ਤੋਂ ਮਗਰਲੇ ਪਾਸੇ ਜੋੜ ਹੁੰਦਾ, ਇਹ ਇੱਥੇ ਆਹ ਦੇਖੋ ਆਹ ਜੋੜ ਆ ਇਹਦਾ, ਜਿੱਥੇ ਹੱਡੀ ਖਤਮ ਹੁੰਦੀ ਉਦੋਂ ਗਾਹਾਂ ਜਾ ਕੇ ਜੋੜ ਹੁੰਦਾ, ਉਹ ਜੋੜ ਬਾਈ ਜੀ ਬੰਦ ਹੋਣਾ ਚਾਹੀਦਾ।
ਠੀਕ ਹੈ ਜੀ। ਨੰਬਰ ਇੱਕ ਤਾਂ ਮੰਨ ਕੇ ਚੱਲੋ ਵੀ ਤੁਸੀਂ ਅੱਖਾਂ ਦੇਖ ਲੈਣੀਆਂ, ਅੱਖਾਂ ਇਹਨਾਂ ਦੀਆਂ ਅੱਡ ਪੱਟ ਕਰਕੇ ਲਾਉਣੀਆਂ। ਨੰਬਰ ਦੋ ਫਰ, ਫਾਰਾਂ ਦੀਆਂ ਉੱਤੋਂ ਗੋਲ ਹੋਣੀ ਚਾਹੀਦੀਆਂ, ਅੱਠਵੀਂ, ਨੌਵੀਂ, ਦਸਵੀਂ ਕੰਨੀ। ਅਤੇ ਜਿਹੜੇ ਬਗਲਾਂ ਦੇ ਫਰ ਆ ਉਹ ਵੱਡੇ ਹੋਣੇ ਚਾਹੀਦੇ ਆ ਅਤੇ ਜੋੜ ਬੰਦ ਹੋਣੇ ਚਾਹੀਦੇ ਆ, ਕਬੂਤਰ ਦਾ ਵੀ ਕਬੂਤਰੀ ਦਾ ਵੀ। ਜਦੋਂ ਜੋੜ ਬੰਦ ਆ ਬਾਈ ਅਤੇ ਫਿਰ ਤਾਂ ਆਪਣੇ ਆਪ ਹੀ ਬੱਚੇ ਪੂਰੇ ਵਧੀਆ ਨਿਕਲਣਗੇ, ਬੱਚੇ ਵਧੀਆ ਉੱਡਣਗੇ। ਜੇ ਮੰਨ ਲਓ ਤੁਸੀਂ ਇਹ ਪਿਓਰ ਕਰਕੇ ਕਢਾਏ ਵੀ ਆ ਬੱਚੇ, ਤਾਂ ਪਹਿਲੀ ਵਾਰੀ ਨਹੀਂ ਉੱਡੇ, ਤਾਂ ਉਹ 'ਚ ਫਿਕਰ ਕਰਨ ਦੀ ਜ਼ਿਆਦਾ ਲੋੜ ਨਹੀਂ ਹੈਗੀ। ਉਹ ਗਾਂਹ ਫਿਰ ਤੀਜੇ ਥਾਂ 'ਤੇ ਭੈਣ ਭਰਾ ਲਾ ਦਿਓ ਆਪਸ ਵਿੱਚ, ਉਹ ਫਿਰ ਬਾਈ ਪੂਰੇ ਵਧੀਆ ਉੱਡਦੇ ਆ। ਜਿਵੇਂ ਹੁਣ ਆਹ ਦੇਖੋ, ਆਹ ਕਬੂਤਰੀ ਆ, ਇਹ ਹੁਣ ਤੁਸੀਂ ਦੇਖ ਲਿਆ, ਆਹ ਦੇਖੋ ਚਿੱਟੀਆਂ ਅੱਖਾਂ ਦੀ ਆ, ਇਹਦੇ ਨਾਲ ਆਹ ਕਾਲੀਆਂ ਅੱਖਾਂ ਦਾ ਕਬੂਤਰ ਲਾ ਦੇਣਾ। ਠੀਕ ਆ। ਇਹ ਕਬੂਤਰ ਦਾ ਵੀ ਰਿਜ਼ਲਟ ਮੈਨੂੰ ਪਤਾ ਅਤੇ ਇਹ ਕਬੂਤਰੀ ਦਾ ਵੀ ਰਿਜ਼ਲਟ ਮੈਨੂੰ ਪਤਾ।